सियापति रामचंद्र महाराज की, पंडोरी धाम की।
ਜੈ ਸ਼੍ਰੀ ਰਾਮ। ਅੱਜ ਰਾਮ ਨੌਮੀ ਉਤਸਵ ਜਿਹੜੀ ਕਮੇਟੀ ਹੈ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਜਿਹੜੀ ਹੈ ਰਾਮ ਭਗਵਾਨ ਜੀ ਦੀ ਰਾਮ ਨੌਮੀ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਔਰ ਅਸੀਂ ਇਹ ਰਾਮ ਨੌਮੀ ਦਾ ਤਿਉਹਾਰ ਪੂਰੇ ਭਾਰਤ ਵਰਸ਼ 'ਚ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ, ਕਿਉਂਕਿ ਭਗਵਾਨ ਰਾਮ ਜੀ ਦਾ ਜਨਮ ਦਿਨ ਜਿਹੜਾ ਅਸੀਂ ਇਸ ਰੂਪ ਵਿੱਚ ਮਨਾਉਂਦੇ ਹਾਂ, ਰਾਮ ਨੌਮੀ ਦੀ ਸ਼ੋਭਾ ਯਾਤਰਾ ਕੇ ਆਪਾਂ ਰਾਮ ਜੀ ਦਾ ਜਨਮ ਦਿਨ ਮਨਾਉਂਦੇ ਹਾਂ। ਔਰ ਉਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਜਿਹੜੀ ਇਹ ਹਮੇਸ਼ਾ ਹੀ ਬੜੀ ਭਵਯ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਔਰ ਰਾਮ ਭਗਵਾਨ ਜੀ ਦਾ ਗੁਣਗਾਨ ਕਰਦੇ ਹੋਏ, ਇਹਨਾਂ ਦੇ ਭਗਣ ਇਹਨਾਂ ਦੇ ਭਜਨ ਗਾਉਂਦੇ ਹੋਏ ਅੱਜ ਸਾਡੇ ਵਿੱਚ ਪੰਡੋਰੀ ਧਾਮ ਦੇ ਮਹਾਰਾਜ ਅਹ ਮਹਾਰਾਜ ਜੀ ਵੀ ਪਹੁੰਚੇ ਨੇ। ਉਹਨਾਂ ਦੀ ਛਤਰ ਛਾਇਆ ਹੇਠ ਜਿਹੜੀ ਇਹ ਸ਼ੋਭਾ ਯਾਤਰਾ ਵਾ। ਔਰ ਬੜੇ ਖੁਸ਼ ਨਸੀਬ ਆਪਾਂ ਗੁਰਦਾਸਪੁਰ ਸ਼ਹਿਰ ਵਾਲੇ ਕਿ ਇੱਥੇ ਇਹੋ ਜਿਹੇ ਮਹਾਂਪੁਰਸ਼ਾਂ ਦੇ ਜਿਹੜੇ ਚਰਨ ਪੈਂਦੇ ਆ। ਔਰ ਮੈਂ ਮਹਿਸੂਸ ਕਰਦਾ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਅਹ, ਸਨਾਤਨ ਧਰਮ ਦੀ ਜਿਹੜੀ ਇਸ ਵੇਲੇ ਆ ਬੜੀ ਕਿਰਪਾ ਅ, ਭਗਵਾਨ ਰਾਮ ਜੀ ਦੀ ਕਿ ਦਿਨ ਬ ਦਿਨ ਇਹ ਚੜ੍ਹਦੀਆਂ ਕਲਾ ਜਾ ਰਹੇ ਆ। ਔਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਭਗਵਾਨ ਰਾਮ ਜੀ ਦਾ ਨਾਂ ਜੁਗੋ ਜੁਗੋ ਅਟਲ, ਜੋ ਪਹਿਲਾਂ ਵੀ ਅ, ਆਦਿ ਤੋਂ ਆਦਿ ਅੰਤ ਤੱਕ ਜਿਹੜਾ ਚੱਲ ਰਿਹਾ, ਇਹਨਾਂ ਨੂੰ ਆਪਾਂ ਇਹਨਾਂ ਦਾ ਨਾਮ ਤੇ ਹਮੇਸ਼ਾ ਆਸਰੇ ਨਾਲ ਆਪਾਂ ਅ, ਜੀਵਨ ਆਪਣਾ ਅੱਗੇ ਕਰਦੇ ਆਂ। ਪਰ ਮੈਂ ਪ੍ਰਭੂ ਰਾਮ ਜੀ ਦੇ ਅੱਗੇ ਆਸ਼ੀਰ ਉਹਨਾਂ ਦੇ ਅੱਗੇ ਇਹੀ ਪ੍ਰਾਰਥਨਾ ਕਰਦਾ ਕਿ ਜਿਹੜੀ ਰਾਮ ਨਾਮ ਕਮੇਟੀ ਜਿਹੜੀ ਹੈ, ਇਹਨਾਂ ਨੂੰ ਇਸੇ ਤਰ੍ਹਾਂ ਹੀ ਤੰਦਰੁਸਤੀ ਦਿਓ ਔਰ ਇਹ ਸ਼ੋਭਾ ਯਾਤਰਾ ਜਿਹੜੀ ਹਰ ਸਾਲ ਕੱਢਦੇ ਨੇ, ਇਹਨਾਂ ਨੂੰ ਇਸੇ ਤਰ੍ਹਾਂ ਹੀ ਤੰਦਰੁਸਤੀ ਬਖਸ਼ਿਓ ਤੇ ਰਾਮ ਭਗਵਾਨ ਜੀ ਦਾ ਨਾਮ ਜੋ ਇੱਦਾਂ ਹੀ ਅੱਗੇ ਚੱਲਦੇ ਰਹਿਣ। ਤੇ ਸ਼ਹਿਰ ਵਾਸ ਮੈਂ ਪੂਰੇ ਸ਼ਹਿਰ ਵਾਸੀਆਂ ਵੱਲੋਂ, ਪੰਜਾਬ ਵਾਸੀਆਂ ਵੱਲੋਂ ਅ, ਇਸ ਸ਼ੋਭਾ ਯਾਤਰਾ ਵਿੱਚ ਸਾਰਿਆਂ ਨੂੰ ਰਾਮ ਨੌਮੀ ਦੇ ਉਤਸਵ ਵਿੱਚ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਜੈ ਸ਼੍ਰੀ ਰਾਮ। ਮੈਂ ਭਾਰਤ ਭੂਸ਼ਣ ਮਹਾਜਨ, ਜ਼ਿਲ੍ਹਾ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ ਗੁਰਦਾਸਪੁਰ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੇ ਸੰਗਠਨ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਰਾਮ ਨਵਮੀ ਤੇ ਮੁਬਾਰਕਾਂ ਦਿੰਦਾ। ਔਰ ਇੱਕ ਗੱਲ ਹੈ ਕਿ ਸ਼੍ਰੀ ਰਾਮਚੰਦਰ ਜੀ ਦਾ ਜਨਮ ਅੱਠ ਲੱਖ ਅੱਸੀ ਹਜ਼ਾਰ ਦੋ ਸੌ ਤਿੰਨ ਸਾਲ ਪਹਿਲਾਂ ਹੋਇਆ। ਤ੍ਰੇਤਾ ਦੇ ਅਖੀਰ ਵਿੱਚ ਉਹਨਾਂ ਦਾ ਜਦੋਂ ਜਨਮ ਹੋਇਆ ਦੁਪਹਿਰ ਦੇ ਬਾਰਾਂ ਵਜੇ, ਉਦੋਂ ਵੀ ਬਹੁਤ ਅੱਤਵਾਦ ਫੈਲਿਆ ਸੀ, ਜਿਹਨੂੰ ਅੱਜ ਅੱਤਵਾਦ ਕਹਿੰਦੇ ਆ, ਉਦੋਂ ਰਾਖਸ਼ ਕਹਿੰਦੇ ਸੀ। ਰਾਵਣ ਰਾਖਸ਼ ਆਪਣੇ ਭੇਜਦਾ ਸੀ, ਕਦੀ ਤਾਰਕਾ ਨੂੰ, ਕਦੀ ਸਰੂਪਨਖਾ ਨੂੰ, ਕਦੀ ਕੁੰਭਕਰਨ ਨੂੰ, ਕਦੀ ਮੇਘਨਾਥ ਨੂੰ। ਇਹੋ ਜਿਹੇ ਹੱਤਿਆ ਤੇ ਰਾ- ਰਾਖਸ਼ ਬੁੱਧੀ ਦਾ ਰਾਜ ਸੀਗਾ ਔਰ ਕਿਸੇ ਨੂੰ ਹਵਨ ਜੱਗ ਨਹੀਂ ਕਰਨ ਦਿੰਦੇ, ਕਿਸੇ ਮਹਾਤਮਾ ਨੂੰ ਕੋਈ ਭਗਤੀ ਨਹੀਂ ਕਰਨ ਦਿੰਦੇ। ਇੰਨਾ ਕੁ ਇਹਨਾਂ ਦਾ ਆਤੰਕ ਫੈਲਿਆ ਦਾ ਸੀ। ਲੇਕਿਨ ਇਸ ਵੇਲੇ ਉਹਨੂੰ ਅੱਤਵਾਦੀ ਕਹਿੰਦੇ ਨੇ, ਉਸ ਵੇਲੇ ਉਹਨੂੰ ਰਾਖਸ਼ ਕਹਿੰਦੇ ਨੇ। ਉਹਦੇ ਕਰਕੇ ਸ਼੍ਰੀ ਰਾਮ ਪ੍ਰਭੂ ਨੇ ਜਨਮ ਲਿਆ, ਐਸੀ ਲੀਲਾ ਰਚੀ, ਥੋੜੇ ਟਾਈਮ ਦੇ ਵਿੱਚ ਹੀ ਨਾਸ਼ ਕਰ ਦਿੱਤਾ। ਲੇਕਿਨ ਉਹ ਸਮਾਂ ਇੰਨੇ ਚਿਰ ਬਾਅਦ, ਤ੍ਰੇਤਾ ਤੋਂ ਬਾਅਦ ਦੁਆਪਰ ਵੀ ਆਇਆ ਤੇ ਉਸ ਤੋਂ ਬਾਅਦ ਫਿਰ ਕਲਯੁਗ ਆ ਗਿਆ। ਇਸ ਵੇਲੇ ਵੀ ਅਹ, ਬਹੁਤ ਆਤੰਕਵਾਦ ਫੈਲੇ ਦਾ, ਚੋਰ ਚਕਾਰੀਆਂ, ਡਾਕੇ, ਲੁੱਟ ਖਸੁੱਟ। ਇਹਦੇ ਤੇ ਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਰਾਮਨਵਮੀ ਦੀ ਸ਼ੋਭਾ ਯਾਤਰਾ ਤੇ ਵੀ ਲੋਕੀ ਆਉਣ ਵੇਲੇ ਕੋਈ ਲੋਕੀ ਪਰਹੇਜ਼ ਕਰਦੇ ਆ ਵੀ ਇਕੱਲੇ ਨਹੀਂ ਆਉਣਾ, ਸਾਥ ਨਹੀਂ ਹੈਗਾ, ਬੱਚੀ ਆ ਜਾਂ ਛੋਟਾ ਲੜਕਾ ਵਾ, ਤੇ ਬਹੁਤ ਬਹੁਤ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ। ਮੈਂ ਗੁਰਦਾਸਪੁਰ ਦੀ ਪ੍ਰਸ਼ਾਸਨ ਦੇ ਅੱਗੇ ਅਪੀਲ ਕਰਦਾ, ਇਹਦੇ ਤੇ ਸਖਤ ਕੋਈ ਕਾਰਵਾਈ ਕੀਤੀ ਜਾਏ, ਜਿਹੜਾ ਕਿ ਲੋਕਾਂ ਨੂੰ ਅਮਨ ਸ਼ਾਂਤੀ ਦੇਖਣ ਨੂੰ ਮਿਲੇ। ਧੰਨਵਾਦ।
ਇਸ ਸੰਬੰਧ ਵਿੱਚ ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਭਾਰਤ ਵਿਕਾਸ ਪਰਿਸ਼ਦ ਵੱਲੋਂ ਜਿਹੜਾ ਹੈ ਉਹ ਲੰਗਰ ਲਗਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਸਰ, ਸਭ ਤੋਂ ਪਹਿਲਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਰਾਮਨੌਮੀ ਦੀ ਜਿਹੜੀ ਲੱਖ ਲੱਖ ਵਧਾਈ ਹੈ ਸਾਡੀ ਸੰਸਥਾ ਵੱਲੋਂ। ਜਿੱਦਾਂ ਕਿ ਹਮੇਸ਼ਾ ਤੋਂ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਕੋਈ ਵੀ ਸ਼ੋਭਾ ਯਾਤਰਾ ਹੁੰਦੀ ਹੈ, ਉਹਦਾ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਸ਼ਾਦ ਦੇ ਤੌਰ ਤੇ ਆਪਾਂ ਸਵਾਗਤ ਕਰਨੇ ਆ। ਅੱਜ ਵੀ ਸਾਡੀ ਸੰਸਥਾ ਵੱਲੋਂ ਲੱਸੀ ਹੈ, ਰੂਹ ਅਫਜ਼ਾ ਤੇ ਜਲ ਜੀਰਾ, ਇਹ ਤਿੰਨਾਂ ਦਾ ਜਿਹੜਾ ਪ੍ਰਸ਼ਾਦ ਜਿਹੜਾ ਵਾ ਵਿਤਰਿਤ ਕੀਤਾ ਜਾਏਗਾ। ਉਹਦੇ ਵਾਸਤੇ ਅੱਜ ਸਾਡੇ ਸਾਰੇ ਮੈਂਬਰ ਇੱਥੇ ਵੀਹ ਤੋਂ ਪੱਚੀ ਮੈਂਬਰ ਸਾਰੇ ਇੱਥੇ ਖੜੇ ਆ ਔਰ ਸੇਵਾ ਵਾਸਤੇ ਖੜੇ ਆ। ਸਾਡੀ ਸ਼ਾਖਾ ਹਮੇਸ਼ਾ ਤੋਂ ਹੀ ਇਹ ਸੇਵਾ ਦੇ ਕੰਮਾਂ ਵਿੱਚ ਅਗਰਣੀ ਰਹਿੰਦੀ ਹੈ। ਦੁਬਾਰਾ ਤੋਂ ਅਸੀਂ ਆਪਣੀ ਸ਼ਾਖਾ ਵੱਲੋਂ, ਸਾਰੇ ਮੈਂਬਰਾਂ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਰਾਮਨੌਮੀ ਦੀ ਆਪਾਂ ਲੱਖ ਲੱਖ ਵਧਾਈ ਦਿੰਦੇ ਆ ਔਰ ਲੋਕਾਂ ਨੂੰ ਇਹੋ ਹੀ ਬੇਨਤੀ ਹੈ ਕਿ ਜਿਹੜੀ ਜਿਹੜੀ ਸੰਗਤ ਆ ਰਹੀ ਹੈ, ਉਹ ਸਾਰਾ ਜਲ ਪ੍ਰਸ਼ਾਦ ਦਾ ਜਿਹੜਾ ਲਾਭ ਲਏ ਤੇ ਫਾਇਦਾ ਉਠਾਏ। ਜੈ ਸ਼੍ਰੀ ਰਾਮ।
ਸਰ, ਅੱਜ ਜਿਹੜਾ ਰਾਮ ਮੰਦਿਰ ਦੀ ਸ਼ੋਭਾ ਯਾਤਰਾ ਜਿਹੜਾ ਲੰਗਰ ਲਗਾਇਆ ਗਿਆ, ਉਹਦੇ ਬਾਰੇ ਕੀ ਕਹਿਣਾ?
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਰਾਮਨੌਮੀ ਦੀ ਬਹੁਤ-ਬਹੁਤ ਵਧਾਈ ਹੋਏ। ਅੱਜ ਸ਼ਿਵ ਭੂਮੀ ਦੇ ਪਰਿਵਾਰ ਵੱਲੋਂ, ਜਿਹੜੀ ਸ਼ਿਵ ਭੂਮੀ ਸੁਸਾਇਟੀ ਹੈ, ਉਹਨਾਂ ਵੱਲੋਂ ਅੱਜ ਇਹੀ ਲੰਗਰ ਲਗਾਇਆ ਗਿਆ। ਜਿਹੜੀ ਰਾਮਨੌਮੀ ਦੀ ਕਮੇਟੀ ਵੱਲੋਂ ਜਿਹੜਾ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਉਹਦੇ ਉਪਲਕਸ਼ ਦੇ ਵਿੱਚ ਅਸੀਂ ਸ਼ਿਵ ਭੂਮੀ ਵੱਲੋਂ ਇੱਥੇ ਲੰਗਰ ਲਗਾਇਆ ਨਿਊਟਰੀ ਕੁਲਚੇ ਦਾ, ਔਰ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਹੈ। ਸਾਰੀ ਸੰਗਤ ਨੇ ਲਈ ਅੱਜ ਫੇਰ ਮਾਹੌਲ ਰਾਮਮਈ ਹੋਏ ਦਾ ਗੁਰਦਾਸਪੁਰ, ਔਰ ਗੁਰਦਾਸਪੁਰ 'ਚ ਪ੍ਰਭੂ ਸ਼੍ਰੀ ਰਾਮ ਜੀ ਦੀ ਬੜੀ ਕਿਰਪਾ ਹੈ ਕਿ ਕੁਛ ਨਾ ਕੁਛ ਸਮੇਂ ਬਾਅਦ ਕੋਈ ਨਾ ਕੋਈ ਕੋਈ ਰਾਮ ਜੀ ਦਾ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਰਹਿੰਦਾ ਹੈ। ਇਸ ਮੰਥ ਹੀ ਤਿੰਨ ਚਾਰ ਪ੍ਰੋਗਰਾਮ ਹੈ, ਔਰ ਮੈਂ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਕਰਾਂਗਾ ਕਿ ਜਿੰਨੇ ਵੀ ਇਸ ਧਾਰਮਿਕ ਸਮਾਗਮ ਹੋ ਰਹੇ ਆ, ਹਰ 'ਚ ਵੱਧ ਤੋਂ ਵੱਧ ਜਿਹੜਾ ਹਿੱਸਾ ਲਿੱਤਾ ਜਾਵੇ। ਜੈ ਸ਼੍ਰੀ ਰਾਮ।
ਹਾਂਜੀ ਸਰ।
ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਭਗਵਾਨ ਰਾਮ ਜੀ ਦੇ ਜਨਮ ਦਿਨ ਤੇ, ਰਾਮਨੌਮੀ ਉਤਸਵ ਤੇ ਕਰੋੜਾਂ ਅਰਬਾਂ ਖਰਬਾਂ ਵਧਾਈ ਦਿੰਦਾ ਹਾਂ, ਔਰ ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਹੈ ਕਿ ਇਹ ਤਿਉਹਾਰ ਜਿੰਨੇ ਵੀ ਭਗਵਾਨ ਦੇ ਆਂਦੇ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਤਿਉਹਾਰ ਮਨਾਉਣੇ ਚਾਹੀਦੇ ਨੇ। ਰਾਮ ਨਾਮ ਨੇ ਵੇ ਵੀ ਤਾਰੇ, ਜੋ ਤੇ ਅਧਰਮੀ ਅਧਮ ਤਿਆਰੇ, ਕਪਟੀ ਕੁਟਲੀ ਕੁਕਰਮੀ ਅਨੇਕ, ਤਰ ਗਏ ਰਾਮ ਨਾਮ ਲੇਖ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।